ਲੁਧਿਆਣਾ ਦੇ ਜਨਕਪੁਰੀ ਮੇਨ ਬਾਜ਼ਾਰ ਤੋਂ ਵੀਰਵਾਰ ਦੇਰ ਰਾਤ ਨੂੰ ਕੱਪੜਾ ਕਾਰੋਬਾਰੀ ਨੂੰ ਅਗਵਾ ਕਰ ਲਿਆ ਗਿਆ ਹੈ। ਕਾਰੋਬਾਰੀ ਆਪਣੇ ਸਾਥੀ ਨਾਲ ਵਕੀਲ ਦੇ ਕੋਲ ਕੰਮ ਕਰਵਾਉਣ ਆਇਆ ਸੀ। ਜਦੋਂ ਉਸ ਨੂੰ ਵਿਅਕਤੀ ਅਗਵਾ ਕਰਨ ਆਏ ਤਾਂ ਉਸ ਦੇ ਸਾਥੀ ਨੇ ਕਿਵੇਂ ਨਾ ਕਿਵੇਂ ਆਪਦੇ ਆਪ ਨੂੰ ਉਹਨਾਂ ਨੌਜਵਾਨਾਂ ਤੋਂ ਬਚਾ ਲਿਆ, ਪਰ ਕੱਪੜਾ ਵਪਾਰੀ ਨੂੰ ਉਹ ਅਗਵਾ ਕਰਕੇ ਲੈ ਗਏ। ਅਗਵਾ ਹੋਏ ਕਾਰੋਬਾਰੀ ਦੀ ਪਛਾਣ ਸੁਰਜੀਤ ਦਿਨਕਰ ਪਾਟਲ ਵਜੋਂ ਹੋਈ ਹੈ। ਉਸ ਦੀ ਆਹਲੂਵਾਲੀਆ ਕੰਪਲੈਕਸ ਵਿੱਚ ਕੱਪੜੇ ਦੀ ਦੁਕਾਨ ਹੈ। ਸੁਰਜੀਤ ਕਰੀਬ 4-5 ਮਹੀਨੇ ਪਹਿਲਾਂ ਗੁਜਰਾਤ ਤੋਂ ਆਇਆ ਸੀ। ਸੁਰਜੀਤ ਇੱਥੇ ਪੀਜੀ ਵਿੱਚ ਇਕੱਲਾ ਰਹਿੰਦਾ ਸੀ। ਬਦਮਾਸ਼ਾਂ ਵੱਲੋਂ ਉਸ ਨੂੰ ਅਗਵਾ ਕਰਨ ਲਈ i20 ਕਾਰ ਦਾ ਪ੍ਰਯੋਗ ਕੀਤਾ ਗਿਆ। ਚਸ਼ਮਦੀਦਾਂ ਅਨੁਸਾਰ ਦੇਰ ਸ਼ਾਮ ਚਾਰ ਨੌਜਵਾਨ ਇੱਕ i20 ਕਾਰ ਵਿੱਚ ਆਏ। ਚਾਰ ਨੌਜਵਾਨਾਂ ਨੇ ਵਕੀਲ ਕੋਲ ਆਪਣੇ ਦਫ਼ਤਰ ਤੋਂ ਕੰਮ ਕਰਵਾਉਣ ਆਏ ਵਿਅਕਤੀ ਦੀ ਖਿੱਚਧੂਹ ਕੀਤੀ। ਵਿਅਕਤੀ ਰੌਲਾ ਪਾ ਰਿਹਾ ਸੀ, ਪਰ ਕਿਸੇ ਦੁਕਾਨਦਾਰ ਨੇ ਉਸ ਨੂੰ ਨਹੀਂ ਬਚਾਇਆ। ਨੌਜਵਾਨ ਉਸ ਨੂੰ ਜ਼ਬਰਦਸਤੀ ਕਾਰ ਵਿੱਚ ਬਿਠਾ ਕੇ ਅਗਵਾ ਕਰਕੇ ਲੈ ਗਏ। ਪੁਲਿਸ ਹੁਣ ਇਸ ਦੀ ਜਾਂਚ ਵਿੱਚ ਜੁਟੀ ਹੋਈ ਹੈ ਤੇ ਕੀ ਸਾਹਮਣੇ ਆਉਂਦਾ ਹੈ, ਦੇਖਣ ਦਾ ਵਿਸ਼ਾ ਹੋਏਗਾ।
ਜਨਕਪੁਰੀ ਕੋਈ ਕਿਡਨੈਪਿੰਗ ਦੀ ਗੱਲ ਸਾਹਮਣੇ ਆ ਰਹੀ ਹੈ, ਕੀ ਮਾਮਲਾ ਪੂਰਾ ਜੀ?
ਇਹ ਕੋਈ ਕਿਡਨੈਪਿੰਗ ਦਾ ਮਸਲਾ ਅਜੇ ਤੱਕ ਤੇ ਨਹੀਂ ਸਾਡੇ ਸਾਹਮਣੇ ਆਇਆ ਕੋਈ ਗੱਲ ਇਸ ਤਰ੍ਹਾਂ ਦੀ।
ਜੀ।
ਕੋਈ ਸਰਜੀਤ ਦਿਨਕਰ ਪਾਟਲ ਨਾਂ ਦਾ ਬੰਦਾ ਹੈ।
ਜੀ।
ਤੇ ਉਹ ਬੰਦਾ ਦੁਕਾਨ ਨੰਬਰ 9 ਆਹਲੂਵਾਲੀਆ ਕੰਪਲੈਕਸ ਦੇ ਵਿੱਚ ਉਹਦੀ ਸ਼ਾਪ ਆ।
ਜੀ ਕਿਸ ਚੀਜ਼ ਦੀ?
ਕੱਪੜੇ ਦਾ ਕਾਰੋਬਾਰ ਕਰਦਾ, ਗਾਰਮੈਂਟਸ ਦਾ।
ਠੀਕ ਹੈ। ਠੀਕ ਹੈ ਜੀ।
ਇਹ 4-5 ਮਹੀਨੇ ਤੋਂ ਹੀ ਮੇਰਾ ਖਿਆਲ ਦੱਸਿਆ ਗੁਜਰਾਤ ਤੋਂ ਆਏ ਨੇ।
ਠੀਕ ਹੈ ਸਰ।
ਤੇ ਅਜੇ ਤੱਕ ਇਹ ਰਹਿੰਦਾ ਵੀ ਪੀਜੀ ਤੇ ਇਕੱਲਾ ਹੀ ਹੈ ਇੱਥੇ।
ਠੀਕ ਹੈ ਜੀ।
ਜਿਹੜੀ ਅਜੇ ਤੱਕ ਸਾਡੇ ਸਾਹਮਣੇ ਪ੍ਰਾਈਮਾ ਫੇਸੀ ਜਿਹੜੀ ਗੱਲ ਆ ਰਹੀ ਹੈ, ਉਹ ਇਹੀ ਆ ਰਹੀ ਹੈ ਕਿ ਇਹਨਾਂ ਦਾ ਉੱਥੋਂ ਤਾਂ ਆਇਆ ਕੋਈ ਪਾਰਟੀ ਨਾਲ ਲੈਣ ਦੇਣਾ ਪੈਸਿਆਂ ਦਾ।
ਠੀਕ ਹੈ ਜੀ।
ਤੇ ਕਿਉਂਕਿ ਇਹਨਾਂ ਦੇ ਘਰ ਦੇ ਵੀ ਇੱਥੇ ਨਹੀਂ ਰਹਿੰਦੇ, ਉਹ ਸੰਪਰਕ ਉਹਨਾਂ ਨਾਲ ਅਸੀਂ ਕਰ ਰਹੇ ਹਾਂ।
ਜੀ
ਤੇ ਮੇਨ ਜਿਹੜੀ ਗੱਲ ਇਹੀ ਆ ਰਹੀ ਆ ਕਿ ਉਹ ਪਾਰਟੀ ਜਿਹੜੀ ਆ, ਉਹ ਬੰਦੇ ਫਿਰ ਇਹਨੂੰ ਧੱਕੇ ਨਾਲ ਨਾਲ ਲੈ ਗਏ ਨੇ।
ਲੱਭਦੇ ਲੱਭਾਂਦੇ ਇੱਥੇ ਬੰਦੇ ਪਹੁੰਚ ਗਏ।
ਹਾਂਜੀ ਹਾਂਜੀ, ਬਾਕੀ ਕਿਡਨੈਪਿੰਗ ਵਾਲੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਸਰ, ਕੋਈ ਸੀਸੀਟੀਵੀ ਵਗੈਰਾ ਕੋਈ ਨਜ਼ਰ ਆਈ?
ਉਹ ਕਰ ਰਹੇ ਆ ਜੀ, ਕਰ ਰਹੇ ਆ, ਟੀਮਾਂ ਲਾਈਆਂ, ਟੀਮਾਂ ਵੱਖ-ਵੱਖ ਬਣਾ ਕੇ ਅਸੀਂ ਲਾਈਆਂ ਤੇ ਨਾਕਾਬੰਦੀ ਸਾਰੇ ਕਰਾਈ ਹੈ ਲੁਧਿਆਣੇ ਦੇ ਵਿੱਚ ਤੇ ਜਲਦੀ ਕਰ ਲਾਂਗੇ ਟਰੇਸ।
ਸਰ, ਕੋਈ ਪਤਾ ਚੱਲਿਆ ਕਿਹੜੀ ਗੱਡੀ ਸੀ ਜਿੱਥੇ ਗਿਆ ਵਾ?
ਗੱਡੀ ਦਾ ਨੰਬਰ PB 10 JT 9393, i20।
ਜੀ।
ਲੁਧਿਆਣੇ ਦਾ ਬੰਦਾ ਵੀ ਕੋਈ ਇਨਵੋਲਵ ਹੋ ਸਕਦਾ ਕਿਡਨੈਪਿੰਗ ਚ?
ਅਜੇ ਕੁਝ ਵੀ ਨਹੀਂ ਕਿਹਾ ਜਾ ਸਕਦਾ ਜੀ, ਇਸ ਤਰ੍ਹਾਂ ਦੇ ਆਪਣੇ ਕਿਆਸ ਹੀ ਆ ਜਿਹੜੇ ਲਾਏ ਜਾ ਸਕਦੇ ਆ, ਬਾਕੀ ਵੈਰੀਫਾਈ ਕਰ ਰਹੇ ਆ।
ਇੱਕ ਸ਼ਖਸ ਹੋਰ ਸੀ ਜਿਹੜਾ ਕਹਿੰਦਾ ਸੀ ਮੈਨੂੰ ਵੀ ਲੈ ਕੇ ਚੱਲੇ ਸੀ ਨਾਲ ਗੱਡੀ 'ਚ ਪਾ ਕੇ।
ਉਹਨੂੰ ਵੀ ਜ਼ਿਆਦਾ ਨਹੀਂ ਪਤਾ ਜੀ, ਉਹ ਤੇ ਸਿਰਫ ਅਕਾਊਂਟ ਦਾ ਕੰਮ ਕਰਦਾ ਇੱਥੇ। ਉਹ ਵੀ ਦੱਸਣ ਹੀ ਆਇਆ ਸੀ ਸੀਏ ਸਾਹਿਬ ਕੋਲ ਕੋਈ ਇੱਥੇ ਭਰਾਉਣ ਆਏ ਨੇ ਟੈਕਸ ਦਾ, ਜੀਐਸਟੀ ਦਾ।
ਸਰ, ਗੱਡੀ ਨੰਬਰ ਲੁਧਿਆਣੇ ਦੀ, ਉਹਦੇ ਵੈਰੀਫਾਈ
ਨਹੀਂ, ਉਹ ਨੰਬਰ ਨਹੀਂ ਅਜੇ ਟਰੇਸ ਹੋ ਰਿਹਾ, ਕਰ ਰਹੇ ਆ, ਉਹ ਨੰਬਰ ਨਾਟ ਫੋਨ ਉਹਦਾ।
ਸਰ, ਕਿੰਨੇ ਕੁ ਬੰਦੇ ਸੀ ਪਤਾ ਲੱਗੇ?
ਇਹ ਤਿੰਨ ਤੋਂ ਚਾਰ, ਚਾਰ ਤੋਂ ਪੰਜ ਬੰਦੇ, ਚਾਰ ਤੋਂ ਪੰਜ ਬੰਦੇ ਕਹੇ ਜਾ ਸਕਦੇ।
ਠੀਕ ਹੈ।
ਹਾਂਜੀ, thank you ਜੀ।